ਚਲੋ, ਆਹ ਦੇਖ ਸਕਦੇ ਆ ਬੱਦਲ ਤੇ ਚੱਲ ਚੱਲ ਆ ਚੁੱਪ ਚਪੀਤੇ ਮੀਂਹ ਆਈ ਜਾਂਦਾ ਵਾ। ਊਂ ਧੁੱਪ ਨਿਕਲੀ ਵੀ ਆ, ਦਿਨ ਲੱਗਿਆ ਵਿਆ ਵਧੀਆ। ਲਓ, ਆਹ ਵੇਖ ਸਕਦੇ ਆ, ਗੜ ਗੜ ਕਰਕੇ ਡਿੱਗਣ ਲੱਗ ਗਿਆ। ਚੱਕ, ਆਹ ਦੇਖ ਲਓ, ਮੀਂਹ ਪਈ ਜਾਂਦਾ ਵਾ। ਮੈਨੂੰ ਵੀ ਐਂ ਸੀਗਾ ਵੀ ਖਾਣੇ ਉਹੀ ਲੱਗਦਾ ਵਾ। ਆਹ ਛੜਾਕਾ ਜਿਹਾ ਆ ਗਿਆ, ਲੈ ਧੁੱਪ ਲੱਗੀ ਆ, ਵਧੀਆ ਦਿਨ ਆ। ਲਓ, ਵੇਖ ਸਕਦੇ ਆ, ਹੁਣ ਆਪਾਂ ਚੱਲੇ ਆ ਕਿਉਂਕਿ ਦਿਨ ਕਈ ਹੋ ਗਏ। ਆਪਾਂ ਨੂੰ ਜਾਣਾ ਸੀਗਾ ਉੱਥੇ, ਐਮਰਜੈਂਸੀ ਰਹਿਣਾ ਸੀ ਡੈਡੀ ਕੋਲ ਤੇ ਹਸਪਤਾਲ 'ਚ ਕਰਕੇ ਆਪਾਂ ਕੋਈ ਵੀਡੀਓ ਨਹੀਂ ਬਣਾਈ ਉਹਦੇ ਕਰਕੇ। ਤੇ ਹੁਣ ਆਪਾਂ ਇੱਕ ਤਾਂ ਖੇਤ ਜਾ ਕੇ ਆਉਣਾ ਦਸਾਂ ਦਿਨਾਂ ਬਾਅਦ, ਇੱਕ ਆਹ ਬੰਦਾ ਜੇ ਮਿਲ ਗਿਆ ਤਾਂ ਆਹ ਬੰਦੇ ਕੋਲ ਜਾ ਕੇ ਆਉਣਾ ਜਿੱਥੇ ਮੋਟਰਸਾਈਕਲ ਖੜਾ ਵਾ। ਜੇ ਬੰਦੇ ਨੇ ਬਾਹਰ ਖੋਲ੍ਹਤਾ ਬਾਈ ਨੂੰ ਤਾਂ। ਆਹ ਦਿਨ ਲੱਗਿਆ ਵਿਆ ਵਾ, ਸੁੱਕੇ ਅੰਬਰੀ ਮੀਂਹ ਇੰਨਾ ਐਂ ਪਈ ਜਾਂਦਾ ਪੂਰਾ। ਲਓ, ਵੇਖ ਲਓ ਮੱਦੋਕਿਆਂ 'ਚ। ਬਾਬਾ ਕਹਿੰਦਾ ਤੁਹਾਨੂੰ ਮੀਂਹ 'ਚ ਐਂ ਹੀ ਰੱਖਣਾ ਵਾ ਬਸ, ਧੁੱਪ ਚਾਹੇ ਲੱਗੀ ਆ, ਜਿੱਥੇ ਮੇਰਾ ਆਰਡਰ ਆ ਉੱਥੇ ਆਰਡਰ ਹੈਗਾ, ਚਾਹੇ ਧੁੱਪ ਆ ਤੇ ਚਾਹੇ ਛਾਂ ਆ। ਜਿੱਥੇ ਮੈਂ ਕਹਿ ਤਾ ਮੀਂਹ ਪਊਗਾ। ਸੂਰਜ ਵੀ ਉਹ ਵੇਖ ਸਕਦੇ ਆ, ਪੂਰਾ ਅੱਖਾਂ 'ਚ ਵੱਜਦਾ ਵਾ, ਉਹ ਵੇਖ ਲਓ। ਠੀਕ ਆ, ਝਾਕਿਆ ਨਹੀਂ ਜਾਂਦਾ ਤੇ ਮੀਂਹ ਵੱਲੀ ਵੀ ਝਾਕਿਆ ਨਹੀਂ ਜਾਂਦਾ। ਠੀਕ ਆ, ਬਾਕੀ ਤੁਹਾਨੂੰ ਹੋਰ ਗੱਲ ਦੱਸਾਂ, ਆ ਇੱਥੇ ਕਣੀਆਂ ਹੁਣ ਆਉਣ ਲੱਗੀਆਂ, ਇੱਥੇ ਇੱਥੇ ਕਣੀਆਂ ਹੁਣ ਆਈਆਂ, ਉਧਰ ਮੀਂਹ ਪਹਿਲਾਂ ਹੀ ਪਈ ਜਾਂਦਾ। ਤੁਹਾਨੂੰ ਇਹੀ ਦਿਖਾਉਣਾ ਅੱਜ। ਇੱਧਰ ਸੁੱਕਾ ਪਿਆ ਸੀ, ਹੁਣ ਆਪਾਂ ਫੇਰ ਉਧਰ ਹੀ ਚੱਲਦੇ ਆਂ, ਤੁਹਾਨੂੰ ਪਤਾ ਲੱਗ ਜੂਗਾ। ਲਓ ਜੀ, ਫੇਰ ਆਪਾਂ ਚੱਲੇ ਉਧਰ ਨੂੰ ਜਿੱਧਰ ਨੂੰ ਬਾਹਲਾ ਮੀਂਹ ਪੈਂਦਾ। ਆਹ ਬੱਦਲ ਜਿਹਾ ਮੈਨੂੰ ਲੱਗਦਾ ਵਰੀ ਜਾਂਦਾ ਵਾ। ਇੱਧਰ ਨੂੰ ਫੇਰ ਆ ਗਏ ਆਪਾਂ ਜਿੱਧਰ ਨੂੰ ਮੀਂਹ ਪੈਂਦਾ ਸੀ, ਜਾਣੀ ਕਿ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਤੁਰਦੇ ਫਿਰਦੇ। ਇਹ ਵੀ ਕਹਿ ਦਿੰਦੇ ਆ ਵੱਟ ਨਾ ਵੱਟ ਛੱਡ ਗਿਆ। ਲਓ, ਇੱਥੇ ਪੂਰਾ ਵਾ। ਲਓ, ਇੱਥੇ ਪੂਰਾ ਕਣੀਆਂ ਇੱਥੇ ਪਈ ਜਾਂਦੀਆਂ, ਇੱਥੇ ਭੂਰ ਜਿਹੀ ਵੀ ਪਈ ਜਾਂਦੀ ਆ। ਉੱਧਰ ਛੜਾਕੇ ਪਈ ਜਾਂਦੇ, ਪਰ ਗੁੰਮ ਇੰਨਾ ਹੋਇਆ ਪਿਆ, ਮੁੜਕੋ ਮੁੜਕ ਹੀ ਹੋਈ ਜਾਂਦੇ ਆ। ਦੇਖ ਲਓ, ਲੈ ਇੱਥੇ ਦੇਖ ਲਓ, ਧੁੱਪ ਲੱਗੀ ਵੀ ਆ।
ਇੱਥੇ ਵੀ ਕਣੀਆਂ ਪੂਰੀਆਂ ਪੈ ਰਹੀਆਂ ਵਾ, ਮੀਂਹ ਪੂਰਾ ਵਾ। ਲਓ, ਸੁਣਦੀ ਆ ਆਵਾਜ਼? ਪੂਰਾ ਮੀਂਹ ਪਈ ਜਾਂਦਾ। ਲੈ ਆਹ ਵੇਖ ਲਓ, ਪੂਰਾ ਮੀਂਹ ਪਈ ਜਾਂਦਾ ਵਾ। ਇੱਧਰ ਦੇਖ ਸਕਦੇ ਆ ਛੱਪਰ 'ਚ ਵੀ ਆਏਂ ਪੂਰਾ ਲਹਿ ਪਿਆ, ਜਿੰਨੀ ਸਪੀਡ ਤੇ ਪੈ ਸਕਦਾ ਉਨੀ ਤੇ ਪਈ ਜਾਂਦਾ। ਲੈ ਲੈ ਕਿਉਂ ਹੁਣ ਸਾਰੀ ਪੈਣ ਲੱਗ ਗਿਆ ਤੇ ਸੂਰਜ ਉਹ ਸਾਹਮਣੇ ਆ। ਆਪਾਂ ਕਹਿੰਦੇ ਨੇ ਧੁੱਪ ਆਏ ਆ ਫਲਾਨਾ ਧਿਉਂਕਾ, ਇਹ ਕੋਈ ਪਤਾ ਨਹੀਂ ਰੱਬ ਦੇ ਰੰਗ ਦਾ। ਆਹ ਵੇਖ ਸਕਦੇ ਆ ਆਪਾਂ ਸਾਰੇ ਪਿੰਡ 'ਚ ਤੁਹਾਨੂੰ ਗੇੜਾ ਕੱਢ ਕੇ ਦਿਖਾ ਦਿੰਦੇ ਆ ਵੀ ਮੀਂਹ ਕਿੰਨਾ ਪੈ ਰਿਹਾ। ਲੈ ਬਈ ਲੈ, ਸਾਰੇ ਪਿੰਡ 'ਚ ਹੀ ਆ ਗਿਆ ਹੁਣ ਤਾਂ। ਲਓ ਪਈ ਜਾਂਦਾ ਨਾ ਪੂਰਾ ਮੀਂਹ ਫਰਾਟੇਦਾਰ। ਉਧਰ ਨੂੰ ਬਾਹਲਾ ਵਾ ਫਿਰ ਵੀ, ਇੱਧਰ ਨੂੰ ਕਣੀਆਂ ਘੱਟ ਆ ਹਜੇ। ਆਪਾਂ ਪਿੰਡ ਦੀ ਫਿਰਨੀ ਤੇ ਫਿਰਦੇ ਆ, ਕਿਤੇ ਮੀਂਹ ਹੈਗਾ ਕਿਤੇ ਹੈ ਨੀ ਗਾ, ਉਹੀ ਤੁਹਾਨੂੰ ਦਿਖਾਉਂਦੇ ਫਿਰਦੇ ਆ। ਇੱਥੇ ਕਣਕਾਂ ਹਜੇ ਥੋੜ੍ਹੀਆਂ ਪੈ ਰਹੀਆਂ, ਉਹ ਹਿਸਾਬ ਨਾਲ ਛੜਾਕਾ ਛੋਟਾ ਵਾ ਇੱਧਰ ਨੂੰ, ਇੱਧਰ ਨੂੰ ਬਾਹਲਾ ਵਾ ਛੜਾਕਾ। ਕਿਤੇ ਕਿਤੇ ਬਾਹਲਾ ਆ ਜਾਂਦਾ, ਕਿਤੇ ਕਿਤੇ ਥੋੜ੍ਹਾ ਹੋ ਜਾਂਦਾ। ਇੱਧਰ ਨੋਰਮਲ ਮੀਂਹ ਆ, ਉੱਧਰ ਤਾਂ ਛੜਾਕੇ ਹੀ ਪੈਂਦੇ, ਛੜਾਕੇ ਹੀ। ਬਾਕੀ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋ ਗਿਆ। ਆਪਾਂ ਤਾਂ ਕਹਿੰਦੇ ਹੁਣ ਆਵੇ ਨਾ, ਚੱਲੋ ਹੈ ਨਾ। ਤਾਂ ਹੁਣ ਵੀਡੀਓ ਬਣਾਉਣ ਲੱਗ ਗਿਆ ਮੈਂ, ਘਰੋਂ ਨਿਕਲਿਆ ਸੀ, ਚੱਲਿਆ ਤਾਂ ਮੈਂ ਖੇਤ ਸੀ, ਪਰ ਇਹ ਰੱਬਾ ਹੁਣ ਤਾਂ ਨਾ ਮੀਂਹ ਆਵੇ ਨਾ ਤੇ ਪਾਣੀ ਨਾ ਕਿਤੇ ਆਵੇ। ਹੜ੍ਹਾਂ ਨਾਲ ਇੰਨੇ ਲੋਕੀ ਪਰੇਸ਼ਾਨ ਹੋ ਗਏ, ਬੇਘਰ ਹੋ ਗਏ ਲੋਕੀ। ਪਰ ਲੋਕੀ ਬੇਘਰ ਹੋ ਗਏ, ਉਹਨਾਂ ਦੇ ਸਿਰ 'ਤੇ ਜਿਹੜੇ ਪੈਸੇ ਕਮਾਈ ਜਾਂਦੇ ਆ ਉਹਨਾਂ 'ਤੇ ਲਾਹਨਤਾਂ ਵਾ, ਜਿਨ੍ਹਾਂ ਨੇ ਚੈਨਲ ਬਣਾ ਲਏ ਉਹਨਾਂ 'ਤੇ ਲਾਹਨਤਾਂ ਵਾ। ਬਹੁਤ ਲੋਕਾਂ ਨੇ ਚੈਨਲ ਬਣਾ ਲਏ ਅਤੇ ਉਹਨਾਂ ਦੀਆਂ ਵੀਡੀਓ ਪਾ ਪਾ ਕੇ ਉਹਨਾਂ ਨੇ ਮੋਨੀਟਾਈਜ਼ ਵੀ ਹੋ ਜਾਣਾ ਵਾ, ਕਿਉਂਕਿ ਉੱਥੇ ਪਹੁੰਚ ਕੇ ਲੋਕੀ ਵੇਂਹਦੇ ਆ ਵੀ ਕੀ ਹੋਇਆ, ਅਪਡੇਟ ਨਵੀਂ ਤੋਂ ਨਵੀਂ ਲੈਣ ਨੂੰ। ਅਤੇ ਹੁਣ ਤਾਂ ਸਾਰੇ ਇਹੋ ਜਿਹਾ ਕੁਛ ਭਾਲਦੇ ਆ ਕਿ ਇਹਨਾਂ ਚੈਨਲ ਚੱਲੇ ਸਹੀ। ਇਹ ਕੱਲ੍ਹ ਗੱਲਾਂ ਕਰਦੇ ਬੰਦੇ ਮੈਂ ਆਪ ਸੁਣੇ ਆ ਵੀ ਕਈਆਂ ਨੇ ਚੈਨਲ ਬਣਾਏ ਆ, ਕਿਉਂਕਿ ਅਸੀਂ ਲੁਧਿਆਣੇ ਸੀ ਨਾ ਡੀ ਐਮ ਸੀ 'ਚ, ਉੱਥੇ ਇੱਦਾਂ ਹੀ ਗੱਲਾਂ ਕਰਦੇ ਸੀਗੇ ਵੀ ਯਾਰ ਕਈਆਂ ਨੇ ਤਾਂ ਯਾਰ ਚੈਨਲ ਹੀ ਬਣਾ ਲਏ ਬਾਬਾ ਵੀ ਪੈਸੇ ਬਣਾਉਣ ਨੂੰ, ਅਤੇ ਜਿਨ੍ਹਾਂ ਨੂੰ ਫੋਨ ਤੱਕ ਨਹੀਂ ਫੜਨੇ ਆਉਂਦੇ ਗੇ ਅਤੇ ਉਹ ਵੀਡੀਓ ਬਣਾ ਕੇ ਅਤੇ ਪਾ ਰਹੇ ਆ, ਕੋਈ ਐਡਿਟ ਨਹੀਂ ਕੋਈ, ਬਸ ਲੋਕਾਂ ਨੂੰ ਲੈ ਕੇ ਵੀ ਹੜ੍ਹ ਆ ਗਏ ਫਲਾਨਾ ਧਿਉਂਕਾ, ਸਿੱਧੀਆਂ ਵੀਡੀਓ ਪਾ ਰਹੇ ਆ। ਲੋਕਾਂ ਨੇ ਵੇਖਣਾ ਹੀ ਹੁੰਦਾ ਵੀ ਹੜ੍ਹ ਆਏ ਆ ਤਾਂ ਕਿੰਨਾ ਕੁ ਪਾਣੀ ਹੈ ਕਿਤੇ, ਸਾਰਾ ਪਤਾ ਲੱਗੇ। ਆਹ ਦੇਖ ਲਓ, ਕਰਤਾ ਨਾ ਰੱਬ ਨੇ ਮੀਂਹ ਮੀਂਹ ਆ ਪਾਣੀ ਪਾਣੀ ਕਰਤਾ ਫੇਰ। ਆਹ ਬੁੱਟਰ ਵਾਲੀ ਸਾਈਡ ਆ ਗੱਡੀ ਖੜੀ ਆ ਆਪਣੀ। ਆਹ ਸੜਕ ਦੇਖ ਲਓ, ਜਮਾਂ ਸੁੱਕੀ ਪਈ ਆ। ਆਹ ਆਪਣਾ ਪਿੰਡ ਆ, ਆਹ ਵੇਖ ਲਓ, ਇੱਥੇ ਮੀਂਹ ਪਿਆ ਹੋਇਆ ਸਾਰੇ ਪਿੰਡ ਪਿੰਡ ਤੇ। ਠੀਕ ਆ, ਇੱਧਰ ਹੈ ਨਹੀਂ ਗਾ, ਦੂਰ ਤੱਕ ਹੈ ਨਹੀਂ ਕਿਤੇ। ਆਹ ਦੇਖ ਸਕਦੇ ਆ, ਕਿਉਂ ਇਹਨੂੰ ਕਹਿੰਦੇ ਆ ਰੱਬ ਦੇ ਰੰਗ। ਇੱਧਰ ਪਿੱਛੇ ਸਾਰਾ ਗਿੱਲਾ ਵਾ, ਮੁੜ ਕੇ ਵੀ ਜਾਵਾਂਗੇ ਫੇਰ ਤੁਹਾਨੂੰ ਮੈਂ ਦਿਖਾ ਦੂੰਗਾ। ਖੇਤ ਵੱਲੇ ਨੂੰ ਜਾਂਦੇ, ਬਾਕੀ ਉਧਰ ਪਤਾ ਲੱਗ ਜੂਗਾ ਆਪਾਂ ਨੂੰ। ਤੇ ਇੱਧਰ ਹੈ ਨੀਗਾ, ਇਹਦੇ ਨਾਲ ਫਰਕ ਪੈ ਗਿਆ। ਇੱਧਰ ਕੀ ਹੈ ਤੇ ਉੱਧਰ ਕੀ ਸੀ। ਜੇ ਰੱਬ ਇੱਧਰ ਚਾਹੁੰਦਾ ਵੀ ਇੱਧਰ ਵੀ ਪਾਈ ਸਕਦਾ। ਆ ਇੱਕ ਵਾਰੀ ਫੇਰ ਦੇਖ ਲਓ, ਬੁੱਟਰ ਵਾਲੇ ਰਾਹ ਤੇ ਤੁਹਾਨੂੰ ਦਿਖਾਇਆ ਸੀਗਾ, ਵੇਖ ਲਓ ਸੁੱਕਾ ਪਿਆ ਸੀ ਨਾ। ਆ ਸਾਰਾ ਆਪਣੇ ਪਿੰਡ ਤੇ ਮੀਂਹ ਆ। ਹੁਣ ਦੋਧਰ ਵਾਲੀ ਨੂੰ ਚੱਲਦੇ ਆ, ਉੱਧਰ ਨੂੰ ਵੇਖਣਾ ਵੀ ਮੀਂਹ ਹੈਗਾ ਕਿ ਨਹੀਂ ਹੈਗਾ। ਧੁੱਪ ਉਵੇਂ ਹੀ ਲੱਗੀ ਵੀ ਆ, ਦਿਨ ਉਵੇਂ ਹੀ ਖਿੜਿਆ ਪਿਆ। ਖੇਤ ਆਇਆ ਸੀਗਾ ਅੱਜ ਤੇ ਖੇਤ ਆ ਗਏ ਹਾਂ ਤੇ ਕੱਲ੍ਹ ਕੁੱਲੂ ਸਪਰੇਅ ਕਰਦੇ ਆ, ਦਵਾਈਆਂ ਅੱਜ ਲੈ ਜਾਂਦੀਆਂ। ਇੱਥੇ ਵੀ ਪਿਆ ਵਾ, ਉਹ ਸੜਕ ਤੱਕ ਅੱਧੀ ਕੁ ਜਾ ਕੇ ਉੱਥੋਂ ਵੀ ਗਾਂਹ ਸੁੱਕੀ ਹੋਈ ਆ, ਪਰਲਾ ਪਾਸਾ ਹੀ ਗਿੱਲਾ ਵਾ। ਇਹ ਰੱਬ ਨੇ ਖਣੀ ਕਿਹੜਾ ਕਾਨੂੰਨ ਕੱਢਿਆ ਵਾ ਇਹ ਵੀ ਅੱਧੇ ਕੁ ਗਿੱਲੇ ਕਰ ਦਿਓ, ਅੱਧੇ ਕੁ ਸੁੱਕੇ ਰੱਖ ਦਿਓ। ਝੋਨਿਆਂ ਨੂੰ ਹੁਣ ਤਾਂ ਲੋੜ ਹੀ ਨਹੀਂ ਪੈਣੀ ਅੱਵਲ ਤਾਂ, ਜਿੰਨਾ ਰੱਬ ਨੇ ਸਿੱਟਤਾ ਯਾਰ। ਬਹੁਤ ਝੋਨੇ ਹੜ੍ਹ ਗਏ ਲੋਕਾਂ ਦੇ, ਪਸ਼ੂ ਰੁੜੇ ਜਾਂਦੇ ਆ, ਤਰਸ ਆਉਂਦਾ ਬੇਜ਼ਬਾਨਿਆਂ ਤੇ। ਕੀ ਤੋਂ ਕੀ ਬਣ ਗਿਆ। ਕਿੰਨੀਆਂ ਉਮੀਦਾਂ ਹੁੰਦੀਆਂ, ਕਿੰਨੇ ਸੁਪਨੇ ਹੁੰਦੇ ਆ। ਕਿਸੇ ਦੇ ਪੰਜਾਹ ਕਿੱਲੇ ਹੋਣੇ, ਕਿਸੇ ਦੇ ਚਾਲੀ ਹੋਣੇ, ਕਿਸੇ ਦਾ ਸੌ, ਕਿਸੇ ਦੇ ਵੀਹ, ਕਿਸੇ ਦੇ ਦੋਵਾਂ ਵਾਲਾ ਵੀ ਹੋਣਾ, ਕੋਈ ਪੰਜਾਂ ਵਾਲਾ ਵੀ ਹੋਣਾ। ਸਾਰਿਆਂ ਦੇ ਆਪਦੇ ਹਿਸਾਬ ਨਾਲ ਖਰਚੇ ਕੀਤੇ ਹੁੰਦੇ ਆ ਤੇ ਵੇਖਿਆ ਐਂ ਹੁੰਦਾ ਵਾ ਵੀ ਇੱਦਾਂ ਵੀ ਖਰਚੇ ਬੰਨੇ ਹੁੰਦੇ ਆ ਨਾ, ਉਹਨਾਂ ਨਾਲ ਵੀ ਸੋਚਿਆ ਹੁੰਦਾ ਵੀ ਆਪਾਂ ਇੰਨਾ ਕੁ ਖਰਚਾ ਕਰਾਂਗੇ, ਬਾਅਦ ਵਿੱਚ ਨਾ ਆਪਾਂ ਆਹ ਚੀਜ਼ ਕਰਾਂਗੇ ਜਾਂ ਵਿਆਹ ਕਰਾਂਗੇ, ਅਗਾਂਹ ਮੌਸਮ ਵਧੀਆ ਆ ਜਾਣਾ ਵਾ, ਐਤਕੀ ਦਿੱਤੇ ਜਾਣੇ ਆ ਝੋਨਾ ਬਹੁਤ ਵਧੀਆ। ਪਰ ਨਹੀਂ, ਝੋਨਾ ਤਾਂ ਵਧੀਆ ਵਾ, ਪਰ ਜਿੰਨਾ ਚਿਰ ਰੱਬ ਨਹੀਂ ਚਾਹੁੰਦਾ ਉਨਾ ਚਿਰ ਕੁਛ ਨਹੀਂ ਹੋ ਸਕਦਾ ਗਾ। ਸਾਰਾ ਕੁਛ ਸੋਚਿਆ ਸੀ ਕਿਸੇ ਨੇ ਪਸ਼ੂ ਵੀ ਐਂ ਰੁੜ ਜਾਣਗੇ ਪਾਣੀ 'ਚ? ਸੁਣਿਆ ਸੀ ਅਠਾਸੀ 'ਚ ਆਏ ਸੀ ਹੜ੍ਹ ਇੱਦਾਂ, ਵੇਖੇ ਪਹਿਲੀ ਵਾਰੀ ਆ। ਕਿਵੇਂ ਕੀ ਤੋਂ ਕੀ ਸਾਰਾ ਕੁਛ ਘਰ ਤੱਕ ਰੁੜੇ ਜਾਂਦੇ ਆ। ਪਾਕਿਸਤਾਨ 'ਚ ਉਦੋਂ ਮੰਦੇ ਹਾਲ ਹੋਏ ਪਏ ਆ ਲੋਕਾਂ ਦੇ। ਉਹ ਲੋਕ ਤਾਂ ਪਹਿਲੇ ਵਿਚਾਰੇ ਕਮਜ਼ੋਰ ਆ, ਹੋਰ ਕਮਜ਼ੋਰ ਹੋ ਗਏ ਹੋਣੇ ਆ ਆਰਥਿਕ ਪੱਖੋਂ। ਹੁਣ ਆਰਥਿਕ ਤਾਂ ਜਿਹੜਾ ਆਰਥਿਕ ਆ, ਬੰਦੇ ਨੂੰ ਦਿਮਾਗ ਦੇ ਤੌਰ 'ਤੇ ਵੀ ਤਾਂ ਸਟਰੋਂਗ ਹੋਣਾ ਪਊਗਾ, ਤਾਂ ਹੀ ਲੜਿਆ ਜਾਣਾ ਇਹਨਾਂ ਹਾਲਾਤਾਂ ਨਾਲ। ਜੇ ਇੱਦਾਂ ਹੀ ਸੋਚੀ ਜਾਣਗੇ ਫੇਰ ਨਹੀਂ ਲੜਿਆ ਜਾਣਾ ਹਾਲਾਤਾਂ ਨਾਲ। ਮਾੜਾ ਜਿਹਾ ਕਾਇਮ ਵੀ ਹੋਣਾ ਪੈਣਾ ਆਪ ਨੂੰ ਵੀ ਚੱਲ ਕੋਈ ਨਹੀਂ, ਰੱਬ ਨੇ ਦੇਣਾ, ਉਹਨੂੰ ਹੀ ਫਿਕਰ ਆ। ਠੀਕ ਆ, ਉਹਨੇ ਮੂੰਹ ਲਾਇਆ ਤਾਂ ਦਾਣੇ ਵੀ ਉਹਨੇ ਦੇਣੇ ਆ।
ਸੋ ਇਹੀ ਧਾਰਨੀ ਪੈਣੀ ਆ, ਕਿਉਂਕਿ ਆਪਣੇ ਹੱਥ 'ਚ ਕੁਛ ਹੈ ਨਹੀਂ ਗਾ, ਆਪਾਂ ਕੁਛ ਨਹੀਂ ਕਰ ਸਕਦੇ। ਆਪਾਂ ਕੀ ਰੱਬ ਦੇ ਡਾਂਗ ਮਾਰ ਦਾਂਗੇ, ਆਪਾਂ ਕੀ ਗਾਲਾਂ ਕੱਢ ਲਾਂਗੇ, ਆਪਾਂ ਕੀ ਤਾਂ ਉਹਨੂੰ ਰੋੜੇ ਚਲਾ ਦਾਂਗੇ, ਕੁਛ ਨਹੀਂ ਕਰ ਸਕਦੇ ਆਪਾਂ ਜਦੋਂ ਆਪਣੇ ਹੱਥ 'ਚ ਹੀ ਕੁਛ ਹੈ ਨਹੀਂ ਗਾ। ਸੋ ਬਸ ਜਿਵੇਂ ਨਿਯਮ ਕੁਦਰਤ ਦਾ ਜੋ ਚੱਲੀ ਜਾਂਦਾ ਸੋ ਉਵੇਂ ਚੱਲੀ ਜਾਂਦਾ ਵਾ, ਜਿੱਥੇ ਘਾਟਾ ਵਾਧਾ ਜਿਹੜਾ ਹੋਣਾ ਉਹ ਹੋ ਹੀ ਜਾਣਾ, ਰੋਕ ਨਹੀਂ ਸਕਦੇ ਆਪਾਂ। ਜਿਵੇਂ ਹੁਣ ਹੋਇਆ ਹੀ ਆ, ਕਿਸੇ ਨੇ ਨਹੀਂ ਸੋਚਿਆ ਸੀਗਾ ਉਹ ਹੋਇਆ ਜਿਹੜਾ ਸੋਚਿਆ ਹੀ ਨਹੀਂ ਸੀ ਕਿਤੇ, ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਇੱਦਾਂ ਵੀ ਕਿਤੇ ਹੋ ਸਕਦਾ ਯਾਰ, ਇੱਦਾਂ ਗੱਲਬਾਤ। ਸੋ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਬਲੌਗ ਦਾ, ਮਿਲਦੇ ਹਾਂ ਕੱਲ੍ਹ ਨੂੰ ਅਗਲੇ ਬਲੌਗ ਵਿੱਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤਾਂ ਮਿਲਦੇ ਹਾਂ ਆਪਾਂ ਹੁਣ ਅਗਲੇ ਬਲੌਗ 'ਚ। ਧੰਨਵਾਦ ਬਾਈ।